ਜਦੋਂ ਤੁਸੀਂ ਇਸ ਸਥਾਨ ਦੇ ਉੱਪਰ ਆਉਂਗੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸੰਤ ਬਾਬਾ ਨਾਰਾਇਣ ਹਰੀ ਜੀ ਦਾ ਤਪ ਸਥਾਨ ਦੇਖਣ ਨੂੰ ਮਿਲੇਗਾ। ਇਹਨਾਂ ਦੇ ਆਉਣ ਤੋਂ ਪਹਿਲਾਂ ਇੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਮਾਰਤ ਨਹੀਂ ਬਣੀ ਸੀ। ਚਾਰੇ ਪਾਸੇ ਗੰਦਗੀ ਦੇ ਢੇਰ ਲੱਗੇ ਹੋਏ ਸੀ, ਸਿਰਫ ਨਦੀ, ਜੰਗਲ ਅਤੇ ਵੱਡੇ ਵੱਡੇ ਪਹਾੜ ਸੀ। ਸੰਤ ਬਾਬਾ ਨਰਾਇਣ ਸਿੰਘ ਜੀ ਨੇ ਇੱਥੇ ਆ ਕੇ ਸਭ ਤੋਂ ਪਹਿਲਾਂ ਨਿਰਮਾਣ ਸ਼ੁਰੂ ਕੀਤਾ। ਉਹਨਾਂ ਟਾਈਮਾਂ ਵਿੱਚ ਇੱਥੇ ਕੋਈ ਵੀ ਆਵਾਜਾਈ ਦਾ ਸਾਧਨ ਨਹੀਂ ਸੀ ਅਤੇ ਬਾਬਾ ਜੀ ਮਹਾਂਪੁਰਸ਼ ਜੀ ਉਦੋਂ ਸਾਰੇ ਰਾਸ਼ਨ, ਲੰਗਰ ਦਾ ਰਾਸ਼ਨ, ਸੀਮੈਂਟ, ਬਜਰੀ ਅਤੇ ਇਮਾਰਤ ਬਣਾਉਣ ਦਾ ਸਾਰਾ ਸਮਾਨ ਆਪਣੇ ਮੋਢਿਆਂ ਦੇ ਉੱਪਰ 35 ਕਿਲੋਮੀਟਰ ਤੱਕ ਦਾ ਪੈਂਡਾ ਪੈਦਲ ਕਰਦੇ ਹੁੰਦੇ ਸੀ। ਨਿਰਮਾਣ ਸਮੇਂ ਮਹਾਂਪੁਰਸ਼ ਜੀ ਨੂੰ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ। ਗਰਮੀਆਂ, ਸਰਦੀਆਂ, ਬਰਸਾਤਾਂ, ਝੱਖੜ, ਹਨੇਰੀਆਂ ਮਹਾਂਪੁਰਸ਼ਾਂ ਜੀ ਨੇ ਖਿੜੇ ਮੱਥੇ ਸਵੀਕਾਰ ਕੀਤੀਆਂ ਅਤੇ ਲਗਾਤਾਰ ਇਸ ਸਥਾਨ ਉੱਪਰ ਸੇਵਾ ਵਿੱਚ ਲੱਗੇ ਰਹੇ। ਉਹਨਾਂ ਦੀ 50 ਸਾਲ ਦੀ ਮਿਹਨਤ ਅਤੇ ਤਪੱਸਿਆ ਤੁਹਾਡੇ ਅੱਜ ਸਾਹਮਣੇ ਹੈ। ਅੱਜ ਇਸ ਇਮਾਰਤ ਦੇ ਵਿੱਚ 4 ਤੋਂ 5000 ਤੱਕ ਸੰਗਤ ਦੇ ਠਹਿਰਨ ਦਾ ਪ੍ਰਬੰਧ ਹੈ। ਇੱਥੇ 24 ਘੰਟੇ ਲਗਾਤਾਰ ਲੰਗਰ ਚੱਲਦਾ ਰਹਿੰਦਾ ਹੈ। ਇਸ ਲੰਗਰ ਵਿੱਚ ਪਿਆਜ਼, ਲਸਣ, ਮਸਰਾਂ ਦੀ ਦਾਲ ਅਤੇ ਡਾਲਡੇ ਘਿਓ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਇਹ ਸਾਰਾ ਲੰਗਰ ਦੇਸੀ ਘਿਓ ਦੇ ਨਾਲ ਤਿਆਰ ਕੀਤਾ ਜਾਂਦਾ ਹੈ। ਇੱਥੇ ਕੋਈ ਵੀ ਸੇਵਾਦਾਰ ਕਿਸੇ ਵੀ ਤਰ੍ਹਾਂ ਦਾ ਨਸ਼ੀਲੀਆਂ ਵਸਤੂਆਂ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਵਰਤਦਾ। ਇੱਥੋਂ ਤੱਕ ਕਿ ਇੱਥੇ ਕਮਰੇ, ਬਿਸਤਰੇ, ਲੰਗਰ, ਚਾਹ ਅਤੇ ਪਾਰਕਿੰਗ ਵੀ ਮੁਫਤ ਦਿੱਤੀ ਜਾਂਦੀ ਹੈ। ਇਸ ਸਥਾਨ ਦਾ ਪ੍ਰਬੰਧ ਚਲਾਉਣ ਵਾਸਤੇ ਕਿਸੇ ਵੀ ਤਰ੍ਹਾਂ ਦੀ ਉਗਰਾਹੀ ਨਹੀਂ ਕੀਤੀ ਜਾਂਦੀ ਅਤੇ ਨਾ ਹੀ ਕੋਈ ਸੇਵਾਦਾਰ ਉਗਰਾਹੀ ਲੈਣ ਆਪਣੇ ਪਿੰਡਾਂ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਆ ਸਕਦਾ ਹੈ। ਜੇਕਰ ਕੋਈ ਰਾਗੀ, ਢਾਡੀ, ਸੇਵਾਦਾਰ ਤੁਹਾਡੇ ਕੋਲ ਮਣੀਕਰਨ ਦਾ ਨਾਮ ਲੈ ਕੇ ਪੈਸੇ ਦੀ ਮੰਗ ਕਰੇ ਤਾਂ ਸਮਝ ਲਓ ਉਹ ਤੁਹਾਡੇ ਨਾਲ ਠੱਗੀ ਕਰ ਰਿਹਾ ਹੈ। ਇੱਥੇ ਦਵਾਈਆਂ ਦਾ ਵੀ ਪ੍ਰਬੰਧ ਹੈ ਜੋ ਸਾਰਾ ਮੁਫਤ ਹੈ। ਡਾਕਟਰ ਵੀ ਤੁਹਾਨੂੰ ਇੱਥੇ ਦਵਾਈਆਂ ਮੁਫਤ ਦੇਣਗੇ ਅਤੇ ਚੈੱਕਅਪ ਵੀ ਮੁਫਤ ਕੀਤਾ ਜਾਂਦਾ ਹੈ। ਮਣੀਕਰਨ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਇੱਕ ਗਊਸ਼ਾਲਾ ਵੀ ਬਣਾਈ ਗਈ ਹੈ। ਇਸ ਸਥਾਨ 'ਤੇ ਜਿੰਨਾ ਵੀ ਲੰਗਰ ਤਿਆਰ ਕੀਤਾ ਜਾਂਦਾ ਹੈ, ਸਾਰਾ ਇਸ ਗਰਮ ਪਾਣੀ ਤੋਂ ਕੀਤਾ ਜਾਂਦਾ ਹੈ। ਅਤੇ ਸਭ ਤੋਂ ਵੱਡੀ ਗੱਲ ਕਿ ਗਰਮ ਪਾਣੀ ਦੇ ਵਿੱਚ ਜੇਕਰ ਆਲੂ ਵੀ ਰੱਖ ਦਈਏ, ਉਹ ਚਾਹੇ ਘੰਟੇ ਬਾਅਦ ਕੱਢ ਲਈਏ, ਚਾਹੇ ਸ਼ਾਮ ਨੂੰ ਕੱਢ ਲਈਏ, ਜਾਂ ਫਿਰ 2 ਦਿਨਾਂ ਤੋਂ ਕੱਢ ਲਈਏ, ਉਹ ਖਰਾਬ ਨਹੀਂ ਹੁੰਦੇ। ਚੌਲਾਂ ਦਾ ਵੀ ਇਹੀ ਹੈ, ਚੌਲ ਵੀ ਜਦੋਂ ਰੱਖ ਦਈਏ, ਨਾ ਉਹ ਘੰਟੇ ਬਾਅਦ, ਨਾ 2 ਦਿਨਾਂ ਬਾਅਦ, ਨਾ 3 ਦਿਨਾਂ ਬਾਅਦ ਖਰਾਬ ਨਹੀਂ ਹੁੰਦੇ। ਇਸ ਸਥਾਨ ਉੱਪਰ ਇੱਕ ਹੋਰ ਬਹੁਤ ਮਹੱਤਵਪੂਰਨ ਜਗ੍ਹਾ ਹੈ, ਉਸ ਦਾ ਨਾਮ ਹੈ ਗਰਮ ਗੁਫਾ, ਕਮਰਾ ਨੰਬਰ 3। ਅਤੇ ਇਸ ਸਥਾਨ ਦੀ ਸਭ ਤੋਂ ਨਿਚਲੀ ਮੰਜ਼ਿਲ 'ਤੇ ਕਿਸੇ ਨੂੰ ਵੀ ਠੰਡ ਲੱਗ ਜਾਏ, ਨਮੂਨੀਆ ਹੋ ਜਾਏ, ਸਰਦੀ ਲੱਗ ਜਾਏ, ਜ਼ੁਕਾਮ ਦੀ ਸਮੱਸਿਆ ਹੋਵੇ ਜਾਂ ਫਿਰ ਦਰਦਾਂ ਦੀ ਸ਼ਿਕਾਇਤ ਹੋਵੇ, ਇਸ ਗੁਫਾ ਦੇ ਵਿੱਚ ਥੋੜ੍ਹਾ ਟਾਈਮ ਬੈਠ ਕੇ, ਥੋੜ੍ਹਾ ਟਾਈਮ ਸਮਾਂ ਬਤੀਤ ਕਰਕੇ ਤੁਹਾਡੀਆਂ ਇਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਜੜ੍ਹ ਤੋਂ ਖਤਮ ਹੋ ਜਾਣਗੀਆਂ। ਜਦੋਂ ਤੁਸੀਂ ਇਸ ਤੋਂ ਅੱਗੇ ਜਾਓਗੇ ਤਾਂ ਇੱਕ ਭੀੜਾ ਜਿਹਾ ਰਸਤਾ ਇਸ ਤੋਂ ਬਾਹਰ ਜਾਏਗਾ, ਜੋ ਮੰਦਰ ਵੱਲ ਅਤੇ ਬਾਜ਼ਾਰ ਵੱਲ ਜਾਏਗਾ।
ਜਦੋਂ ਬਾਜ਼ਾਰ ਵਾਲੀ ਸਾਈਡ ਤੁਸੀਂ ਜਾਓਗੇ ਤਾਂ ਅੱਗੇ ਤੁਸੀਂ ਦੇਖੋਗੇ ਕਿ ਸ਼ਿਵਜੀ ਭਗਵਾਨ ਦਾ ਮੰਦਿਰ ਹੈ, ਜਿਸ ਦਾ ਕੰਮ ਵੀ ਚੱਲ ਰਿਹਾ ਹੈ ਤੇ ਸ਼ਿਵਜੀ ਭਗਵਾਨ ਦੀ ਮੂਰਤੀ ਦੇ ਅੱਗੇ ਗਰਮ ਪਾਣੀ ਦੇ ਚਸ਼ਮੇ ਹੈ, ਜਿਨ੍ਹਾਂ ਦੇ ਵਿੱਚ ਲੰਗਰ ਤਿਆਰ ਕੀਤਾ ਜਾਂਦਾ ਹੈ। ਅੱਗੇ ਜਿਹੜਾ ਪਾਣੀ ਉੱਬਲ ਰਿਹਾ ਹੈ, ਉਹ 94.4 ਡਿਗਰੀ ਤੱਕ ਗਰਮ ਹੁੰਦਾ ਹੈ ਤੇ ਇਸੇ ਗਰਮ ਪਾਣੀ ਦੇ ਵਿੱਚ ਲੰਗਰ ਤਿਆਰ ਹੁੰਦਾ ਹੈ। ਫੁਲਕਾ, ਕੜ੍ਹੀ ਤੇ ਕੜਾਹ ਪ੍ਰਸ਼ਾਦ ਸਿਰਫ ਅੱਗ 'ਤੇ ਬਣਾਇਆ ਜਾਂਦਾ ਹੈ ਤੇ ਬਾਕੀ ਦਾ ਸਾਰਾ ਲੰਗਰ ਇਸੇ ਗਰਮ ਪਾਣੀ ਵਿੱਚ ਬਣਾਇਆ ਜਾਂਦਾ ਹੈ। ਇੱਥੇ ਲੰਗਰ ਬਣਾਉਣ ਦਾ ਵੀ ਇੱਕ ਸਮਾਂ ਹੈ, ਜਿਵੇਂ ਚਾਹ 10 ਮਿੰਟਾਂ ਵਿੱਚ ਤਿਆਰ ਹੋ ਜਾਂਦੀ ਹੈ ਤੇ ਇਸ ਪਾਣੀ ਵਿੱਚ ਜ਼ਿਆਦਾ ਮਿੱਠਾ ਵੀ ਨਹੀਂ ਪਾਉਣਾ ਪੈਂਦਾ, ਕਿਉਂਕਿ ਇਹ ਪਹਿਲਾਂ ਤੋਂ ਹੀ ਪਾਣੀ ਮਿੱਠਾ ਹੁੰਦਾ ਹੈ। ਜਿਵੇਂ ਆਮ ਪਾਣੀ ਵਿੱਚ ਜਿੰਨੀ ਤੁਸੀਂ ਖੰਡ ਪਾਓਗੇ, ਇਹਦੇ ਵਿੱਚ ਇਦੋਂ ਅੱਧੀ ਖੰਡ ਪਾਉਣੀ ਪੈਂਦੀ ਹੈ। 25 ਮਿੰਟਾਂ ਦੇ ਵਿੱਚ ਆਲੂ ਉਬਲ ਜਾਂਦੇ ਹਨ, ਚਾਵਲ ਬਣ ਜਾਂਦੇ ਹਨ ਤੇ ਮੂੰਗੀ ਮਸਰੀ ਦੀ ਦਾਲ ਬਣ ਜਾਂਦੀ ਹੈ। 1 ਘੰਟੇ ਵਿੱਚ ਮੂੰਗੀ ਸਾਬਤ, ਮਾਂਹ ਸਾਬਤ ਬਣ ਜਾਂਦੇ ਹਨ ਤੇ 2 ਘੰਟਿਆਂ ਵਿੱਚ ਛੋਲੇ ਉਬਲ ਜਾਂਦੇ ਹਨ, ਮਿੱਠੇ ਚੌਲ ਬਣ ਜਾਂਦੇ ਆ ਤੇ ਰਾਜਮਾਂਹ ਦੀ ਦਾਲ ਬਣਾਈ ਜਾਂਦੀ ਹੈ। ਜਦੋਂ ਤੁਸੀਂ ਮੰਦਿਰ ਦੇ ਬਾਹਰ ਜਾਓਗੇ ਤਾਂ ਤੁਹਾਨੂੰ ਚਾਰੇ ਪਾਸੇ ਬਹੁਤ ਸਾਰੀਆਂ ਦੁਕਾਨਾਂ, ਬਹੁਤ ਸਾਰੇ ਬਾਜ਼ਾਰ ਮਿਲ ਜਾਣਗੇ, ਜਿੱਥੋਂ ਤੁਸੀਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੇ ਲਈ ਕਿਸੇ ਵੀ ਤਰ੍ਹਾਂ ਦਾ ਸਮਾਨ ਲੈ ਸਕਦੇ ਹੋ। ਇਸ ਤੋਂ ਅੱਗੇ ਜਾਣ ਤੋਂ ਬਾਅਦ ਤੁਹਾਨੂੰ ਹੋਟਲ ਵਗੈਰਾ ਵੀ ਮਿਲ ਜਾਣਗੇ। ਕਈ ਮਹੀਨੇ ਇੱਥੇ ਸਾਰੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਕਮਰੇ ਬੁੱਕ ਹੋ ਜਾਂਦੇ ਹਨ, ਉਦੋਂ ਤੁਸੀਂ ਹੋਟਲ ਵਗੈਰਾ ਵੀ ਲੈ ਸਕਦੇ ਹੋ। ਉਹ ਹੋਟਲ ਬਹੁਤ ਜ਼ਿਆਦਾ ਮਹਿੰਗੇ ਨਹੀਂ ਹੁੰਦੇ, 400 ਤੋਂ 500 ਦੇ ਵਿੱਚ ਉਹ ਕਮਰਾ ਮਿਲ ਜਾਂਦਾ ਹੈ। ਇਹ ਮਾਤਰ ਇੱਕ ਐਸੀ ਜਗ੍ਹਾ ਹੈ ਜਿੱਥੇ ਸਿੱਖ ਅਤੇ ਹਿੰਦੂਆਂ ਦੇ ਧਰਮ ਦਾ ਸੁਮੇਲ ਹੁੰਦਾ ਹੈ। ਇੱਥੇ ਤੁਹਾਨੂੰ ਮੰਦਿਰ ਅਤੇ ਨਾਲ ਗੁਰਦੁਆਰਾ ਸਾਹਿਬ ਵੀ ਦੇਖਣ ਨੂੰ ਮਿਲੇਗਾ। ਕਿਹਾ ਜਾਂਦਾ ਹੈ ਕਿ ਨੈਣਾ ਦੇਵੀ ਦਾ ਜਿਹੜਾ ਜਨਮ ਸਥਾਨ ਆ, ਉਹ ਵੀ ਇੱਥੇ ਹੀ ਹੋਇਆ ਹੈ। ਇਸ ਤੋਂ ਪਹਿਲਾਂ ਭਗਵਾਨ ਸ਼ਿਵ ਜੀ ਆਏ ਤੇ ਫਿਰ ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਵੀ ਇਸ ਸਥਾਨ ਦੇ ਉੱਪਰ ਆਏ ਸੀ। ਜੇਕਰ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।